ਮੈਂ ਅ, ਕੁਲਦੀਪ ਪੂਰਵਾਲ, ਸ਼ੁਭਮ ਕਲੋਨੀ ਵਾਸੀ ਹਾਂ। ਇਹ ਵੀ ਸਾਡੇ ਸਾਬਕਾ ਪ੍ਰਧਾਨ ਇਹ ਸਾਡੇ ਗੋਬਿੰਦ ਨਗਰ ਤੋਂ। ਇਸ ਅ, ਜਿਹੜਾ ਸਰਕਾਰੀ ਰਸਤਾ ਜਾਂਦਾ ਵਾ ਸ਼ੁਭਮ ਕਲੋਨੀ ਤੋਂ ਗੋਬਿੰਦ ਨਗਰ ਨੂੰ, ਜਿਹੜਾ ਦੋਵਾਂ ਕਲੋਨੀਆਂ ਨੂੰ ਜੋੜਦਾ ਰਸਤਾ, ਤੇ ਇਹ ਨਵੀਂਪੁਰ ਨੂੰ ਜਾਂਦਾ, ਕਲਾਨੌਰ ਰੋਡ ਨੂੰ ਚੜ੍ਹ ਜਾਂਦਾ। ਸੋ ਇਸ ਰਸਤੇ ਉੱਤੇ ਸਾਡੀ ਹੀ ਕਲੋਨੀ ਦੇ ਕੁਝ ਸੱਜਣਾ ਨੇ ਇਹ ਗੇਟ ਜਿਹੜਾ ਉਹ ਲਾਤਾ ਸੀਗਾ, ਤੇ ਗੇਟ ਲਾਉਣ ਤੋਂ ਬਾਅਦ 'ਚ ਚਾਹੀਦਾ ਤੇ ਇਹ ਸੀ ਵੀ ਉੱਥੇ ਚੌਕੀਦਾਰ ਰੱਖਦੇ, ਆਉਣ ਜਾਣ ਦੀ ਕੋਈ ਵਿਘਨ ਨਾ ਪਾਉਂਦੇ, ਪਰ ਉਹਨਾਂ ਨੇ ਗੇਟ ਲਗਾ ਕੇ ਦੋ ਮਹੀਨੇ ਚਾਬੀ ਜਿਹੜੀ ਹੈ ਇੱਕ ਅ, ਵਿਅਕਤੀ ਨੇ ਇੱਥੋਂ ਦੇ ਨੇ ਉਹ ਚਾਬੀ ਜੇਬ 'ਚ ਪਾ ਛੱਡੀ। ਅਸੀਂ ਕਲੋਨੀ ਦੇ ਜਿਹੜੇ ਅ, ਅਹੁਦੇਦਾਰ ਸੀ, ਮੈਂ ਵੀ ਅਹੁਦੇਦਾਰ ਜਿਹੜਾ ਇਸ ਕਲੋਨੀ ਦਾ ਜਨਰਲ ਸਕੱਤਰ ਹਾਂ, ਪਰ ਫਿਰ ਵੀ ਸਾਡੀ ਨਹੀਂ ਸੁਣੀ ਗਈ, ਲ- ਜਿਹੜਾ ਗੇਟ ਪੱਕਾ ਬੰਦ ਕਰ ਦਿੱਤਾ ਗਾ। ਅਸੀਂ ਉਹਦੀ ਸ਼ਿਕਾਇਤ ਜਿਹੜੀ ਉਹ ਡੀਸੀ ਸਾਹਿਬ ਨੂੰ ਕੀਤੀ। ਡੀਸੀ ਸਾਹਿਬ ਨੇ ਸਾਰੀ ਪੜਤਾਲ ਕਰਕੇ ਅ, ਉਹਨਾਂ ਨੇ ਨਕਸ਼ਾ ਦੇਖਿਆ। ਇਸ ਨਕਸ਼ੇ ਦੇ ਵਿੱਚ ਪੂਰਾ ਅ, ਵਾਚਿਆ ਉਹਨਾਂ ਨੇ ਵੀ ਇਹ ਸਰਕਾਰੀ ਰਾਹ ਹੈਗਾ, ਲੇਆਊਟ ਪਲਾਨ ਦੇ ਵਿੱਚ ਹੈਗਾ, ਤੇ ਉਹਨਾਂ ਨੇ ਜਿਹੜਾ ਸਰਕਾਰੀ ਰਸਤੇ ਉੱਪਰ ਜਿਹੜਾ ਨਜਾਇਜ਼ ਗੇਟ ਲੱਗਾ ਹੋਇਆ ਸੀਗਾ, ਉਹਨਾਂ ਨੇ ਡੀਸੀ ਦੇ ਹੁਕਮਾਂ ਤੇ ਜਿਹੜਾ ਉਹ ਈਓ ਸਾਹਿਬ ਦੀ ਹਾਜ਼ਰੀ ਵਿੱਚ ਉਹਨਾਂ ਨੇ ਪੁੱਟ ਕੇ ਲੈ ਗਏ। ਤੇ ਹੁਣ ਲੋਕਾਂ ਦੀ ਜਿਹੜੀ ਆਵਾਜਾਈ ਪ੍ਰਸ਼ਾਸਨ ਨੇ ਜਿਹੜੀ ਉਹ ਬਹਾਲ ਕਰਤੀ ਗਈ ਹੈ। ਸਾਡੀ ਅੱਜ ਵੀ ਮੰਗ ਹੈ ਕਿ ਕੁਝ ਕਲੋਨੀ ਦੇ ਵਾਸੀ ਜਿਹੜੇ ਆ ਉਹ ਅਜੇ ਵੀ ਚਾਹੁੰਦੇ ਆ ਵੀ ਇੱਥੇ ਗੇਟ ਲਗਾ ਕੇ ਇਸ ਰਾਹ ਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਵੇ, ਪਰ ਉਹਦੇ ਨਾਲ ਜਿਹੜੇ ਇਸ ਕਲੋਨੀ ਦੇ ਜਿਹੜੇ ਮੁਲਾਜ਼ਮ ਆ, ਜਿਹੜੇ ਕਲਾਨੌਰ ਰੋਡ ਨੂੰ ਜਾਂਦੇ ਆ, ਉਹਨਾਂ ਨੂੰ ਮੁਸ਼ਕਲ ਆਉਣੀ ਆ। ਜਿਹੜੇ ਅ, ਕੁਝ ਇਸ ਕਲੋਨੀ ਦੇ ਅ, ਰਹਿੰਦੇ ਆ ਵਾਸੀ, ਉਹਨਾਂ ਦੇ ਗੋਬਿੰਦ ਨਗਰ ਜਿਹੜੀ ਆ, ਅ, ਜੇ ਗੋਬਿੰਦ ਦੇ ਜਿਹੜੀ ਹੈ ਰਿਸ਼ਤੇਦਾਰੀ, ਉਹ ਇੱਧਰ ਆਉਂਦੇ ਆ, ਅਸੀਂ ਉੱਧਰ ਜਾਂਦੇ ਆ। ਦੋਵਾਂ ਕਲੋਨੀਆਂ ਦਾ ਆਪਸੀ ਵੀ ਜਿਹੜਾ ਉਹ ਅ, ਜਿਹੜਾ ਜੋ ਵੀ ਆਉਣਾ ਜਾਣਾ ਉਹ ਬੰਦ ਹੋ ਜਾਣਾ। ਤੇ ਜਿਹੜੇ ਜਿਹੜੇ ਹੁਣ ਸਾਡੇ ਸ਼ੁਭਮ ਕਲੋਨੀ ਦੇ ਜਿਹੜੇ ਸਾਹਮਣੇ ਜਿਹੜੇ ਕਲਾਨੌਰ ਰੋਡ ਤੇ ਹਸਪੀਟਲ ਜਾਣਾ, ਤੇ ਇੱਥੋਂ ਦੇ ਲਾਗੇ ਜਿਹੜਾ ਨੇੜੇ ਛੇਤੀ ਪੈਂਦਾ। ਸੋ ਇਸ ਕਰਕੇ ਇਹ ਰਾਹ ਕਦੇ ਵੀ ਬੰਦ ਨਹੀਂ ਹੋਣਾ ਚਾਹੀਦਾ। ਅਸੀਂ ਪ੍ਰਸ਼ਾਸਨ ਨੂੰ ਅ, ਜਿਹੜਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਉਹਨਾਂ ਨੇ ਆਵਾਜਾਈ ਜਿਹੜੀ ਬਹਾਲ ਕੀਤੀ ਹੈ। ਚਾਬੀ ਉਹਨਾਂ ਨੇ ਉਹਨਾਂ ਨੇ ਚਾਬੀ ਦਿੱਤੀ ਨਹੀਂ ਸਾਨੂੰ, ਗੇਟ ਪੱਕਾ ਬੰਦ ਕਰ ਛੱਡਿਆ। ਸੋ ਇਸ ਕਰਕੇ ਅ, ਅਸੀਂ ਅੱਜ ਵੀ ਚਾਹੁੰਦੇ ਹਾਂ ਕਿ ਇਸ ਰਸਤੇ ਉੱਤੇ ਗੇਟ ਨਹੀਂ ਲੱਗਣਾ ਚਾਹੀਦਾ। ਹਾਂ, ਸੁਰੱਖਿਆ ਦਾ ਜਿੱਥੋਂ ਤੱਕ ਮਸਲਾ ਉਹ ਅ, ਜਿਹੜਾ ਉਹ ਅ, ਚੌਕੀਦਾਰ ਰੱਖੇ ਜਾਣੇ ਚਾਹੀਦੇ ਆ। ਹੈਰਾਨੀ ਦੀ ਗੱਲ ਆ ਵੀ ਅਜੇ ਤੱਕ ਮੇਨ ਗੇਟ ਤੇ ਵੀ ਨਾ ਦਿਨ ਦਾ ਚੌਕੀਦਾਰ ਤੇ ਨਾ ਰਾਤ ਦਾ ਚੌਕੀਦਾਰ ਆ। ਪਿਛਲੇ ਪਾਸੇ ਵੀ ਚਾਰ ਦੀਵਾਰੀ ਕੋਈ ਨਹੀਂ, ਸਾਰਾ ਰਸਤਾ ਖੁੱਲ੍ਹਾ। ਔਰ ਇਹ ਬਹੁਤ ਸਾਰੇ ਕੰਮ ਜਿਹੜੇ ਭਲਾਈ ਦੇ ਕਲੋਨੀ ਦੇ ਹੋਣ ਵਾਲੇ ਜੇ। ਅਸੀਂ ਅ, ਪੰਜਾਬ ਸਰਕਾਰ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਇਸ ਕਲੋਨੀ ਦੀ ਚਾਰ ਦੀਵਾਰੀ ਕੀਤੀ ਜਾਵੇ। ਜਿਹੜਾ ਅ, ਚੌਕੀਦਾਰ ਜਿਹੜੇ ਆ ਉਹ ਕਲੋਨੀ ਵਾਸੀ ਜਿਹੜੇ ਆ ਉਹਨਾਂ ਦੀ ਕੁਛ ਜਿਹੜੇ ਹੈਗੇ ਆ ਉਹ ਰਲ ਕੇ ਚੌਕੀਦਾਰ ਮੇਨ ਗੇਟ ਤੇ ਦਿਨ ਦਾ ਤੇ ਰਾਤ ਦਾ ਰੱਖਣ। ਸੁਰੱਖਿਆ ਵਾਸਤੇ ਚੌਕੀਦਾਰ ਰੱਖੇ ਜਾਣੇ ਚਾਹੀਦੇ, ਰਾਹ ਨਹੀਂ ਬੰਦ ਕੀਤਾ ਜਾਣਾ ਚਾਹੀਦਾ, ਕਿਉਂਕਿ ਰਾਹ ਬੰਦ ਕਰਨਾ ਜਿਹੜਾ ਮਿਊਨਿਸਪਲ ਐਕਟ ਉੱਨੀ ਸੌ ਛਿਹੱਤਰ ਦਾ ਉਹਦੀ ਵੀ ਉਲੰਘਣਾ, ਤੇ ਵੈਸੇ ਵੀ ਸੰਵਿਧਾਨ ਦੀ ਧਾਰਾ ਜਿਹੜੀ ਚ- ਅ, ਉੱਨੀ ਹੈ ਤੇ ਇੱਕੀ ਉਹਦੀ ਵੀ ਉਲੰਘਣਾ। ਇਸ ਕਰਕੇ ਰਾਹ ਕਿਸੇ ਦਾ ਵੀ ਬੰਦ ਕਰਨਾ ਗੈਰ ਕਾਨੂੰਨੀ ਹੈ।
ਬਹੁਤ ਬਹੁਤ ਧੰਨਵਾਦ।
ਕਮਲਪ੍ਰੀਤ ਸਿੰਘ ਆ ਜੀ। ਅਸੀਂ ਸ਼ੁਭਮ ਐਨਕਲੇਵ ਦੇ ਸਾਰੇ ਇੱਥੇ ਵਾਸੀ ਖੜੇ ਆ ਤੇ ਅੱਜ ਇਹ ਮੁੱਦਾ ਸਾਰਾ ਇਹ ਸੀਗਾ ਵੀ ਇਹ ਜਿਹੜਾ ਰਸਤਾ ਛੋਟਾ ਸ਼ੁਭਮ ਐਨਕਲੇਵ ਦੀ ਬੈਕ ਸਾਈਡ ਆ ਰਿਹਾ ਵਾ, ਮੇਨ ਸਾਡੀ ਐਂਟਰੀ ਬਟਾਲਾ ਰੋਡ ਤੇ ਆ, ਤੇ ਇਹ ਜਿਹੜਾ ਰਸਤਾ ਵਾ ਇਹ ਸਿਰਫ ਇੱਕ ਕਿਸੇ ਨਿੱਜੀ ਪਰਿਵਾਰ ਦਾ ਰਸਤਾ ਸੀਗਾ। ਇਹਦੇ ਉੱਤੇ ਆਪਾਂ ਫਿਰ ਵੀ ਆਪਣੇ ਕੋਲੋਂ ਸਾਰੀ ਕਲੈਕਸ਼ਨ ਕਰਕੇ ਇਹਦੇ ਉੱਤੇ ਆਪਾਂ ਗੇਟ ਲਵਾਇਆ ਵੀ ਸਾਡੀ ਸਿਕਿਉਰਿਟੀ ਪਰਪਜ਼ ਵਾਸਤੇ, ਵੀ ਸਾਡੀਆਂ ਫੈਮਲੀਆਂ, ਸਾਡੇ ਬੱਚੇ, ਸਾਡਾ ਸਾਰਾ ਪਰਿਵਾਰ ਸੇਫ ਰਹੇ। ਇਹ ਜਿਹੜਾ ਗੇਟ ਆ ਇਹ ਲੱਗਾ ਵੀ ਥਾਣੇ ਦੇ ਵਿੱਚ ਫੈਸਲਾ ਹੋ ਕੇ, ਕਿਉਂਕਿ ਉਦੋਂ ਵੀ ਇਸ ਪਾਰਟੀ ਨੇ ਇਹ ਗੇਟ ਨੂੰ ਰੋਕਿਆ ਸੀਗਾ ਜਦੋਂ ਆਪਾਂ ਲਾ ਰਹੇ ਸੀਗੇ, ਤੇ ਥਾਣੇ ਦੇ ਵਿੱਚ ਐਸਐਚਓ ਸਾਹਿਬ ਦੇ ਸਾਹਮਣੇ ਬੈਠ ਕੇ ਇਹ ਫੈਸਲਾ ਹੋ ਕੇ ਇਹ ਗੇਟ ਸਾਡਾ ਰਾਜੀਨਾਮਾ ਕਰਕੇ ਲੱਗਾ। ਤੇ ਹੁਣ ਇਹ ਜਿਹੜਾ ਗੇਟ ਆ ਇਸ ਵੇਲੇ ਸਿਵਲ ਪ੍ਰਸ਼ਾਸਨ ਨੇ ਸਾਡੀ ਇਨਫੋਰਮੇਸ਼ਨ ਤੋਂ ਬਗੈਰ, ਸਾਨੂੰ ਦੱਸਣ ਤੋਂ ਬਗੈਰ, ਪਤਾ ਨਹੀਂ ਕਿਹਦੇ ਦਬਾਅ ਥੱਲੇ ਆਣ ਕੇ ਇਹ ਗੇਟ ਸਾਡਾ ਰਾਤ ਹਨੇਰੇ ਚੋਰੀ ਤਰੀਕੇ ਨਾਲ ਪਟਾਇਆ, ਸਾਨੂੰ ਬਿਨਾਂ ਨੋਟਿਸ ਦਿੱਤੇ। ਉਹ ਵੀ ਇਹ ਗੇਟ ਵੀ ਈਓ ਔਰ ਮਿਊਨਿਸਪਲ ਕਮੇਟੀ ਦੇ ਕਰਮਚਾਰੀਆਂ ਨੇ ਆਣ ਕੇ ਪੁੱਟਿਆ ਹਨੇਰੇ ਹੋਏ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਆਪਾਂ ਗੇਟ ਪੁੱਟ ਰਹੇ ਹਾਂ। ਸਾਡੀ ਇਹ ਮੰਗ ਆ, ਅਸੀਂ ਆਹ ਸਾਰਾ ਮੰਗ ਪੱਤਰ ਲੈ ਕੇ ਡੀਸੀ ਸਾਹਿਬ ਕੋਲ ਜਾ ਰਹੇ ਹਾਂ ਵੀ ਸਾਡਾ ਸਾਡੇ ਨਾਲ ਇਨਸਾਫ ਕੀਤਾ ਜਾਏ, ਕਿਉਂਕਿ ਜੋ ਸਾਡਾ ਸਿਵਲ ਪ੍ਰਸ਼ਾਸਨ ਆ ਉਹਨਾਂ ਕੋਲ ਪਹਿਲਿਆਂ ਤੇ ਡਕੈਤੀਆਂ ਚੋਰੀਆਂ ਦੇ ਕੋਈ ਫੈਸਲੇ ਸੋਲਵ ਹੋ ਨਹੀਂ ਰਹੇ। ਜੇ ਅਸੀਂ ਖੁਦ ਆਪਣੇ ਕੋਲੋਂ ਕਲੈਕਸ਼ਨ ਕਰਕੇ ਆਪਣੀ ਸੇਫਟੀ ਕਰ ਰਹੇ ਹਾਂ ਤੇ ਸਾਨੂੰ ਉਹ ਵੀ ਨਹੀਂ ਕਰਨ ਦੇ ਰਹੇ। ਪਰ ਸਾਡੀ ਮੰਗ ਆ ਵੀ ਸਾਡੇ ਨਾਲ ਇਨਸਾਫ ਕਰੋ, ਸਾਡੇ ਨਾਲ ਧੱਕਾ ਹੋ ਰਿਹਾ। ਠੀਕ ਆ ਜੀ, ਸਾਡੀ ਸਾਰੀ ਕਲੋਨੀ, ਕਿਉਂਕਿ ਅਸੀਂ ਪੁੱਡਾ ਅਪਰੂਵਡ ਕਲੋਨੀ ਦੇ ਵਿੱਚ ਮਕਾਨ ਮਹਿੰਗੇ ਰੇਟਾਂ ਤੇ ਆਪਣੀ ਸੁਰੱਖਿਆ ਵਾਸਤੇ ਲਏ ਨੇ, ਨਾ ਕਿ ਵੀ ਅਸੀਂ ਇਹ ਸਾਨੂੰ ਇੱਥੇ ਆਣ ਕੇ ਜਿਹੜਾ ਮਰਜ਼ੀ ਗੋਲੀ ਮਾਰ ਜੇ, ਜਿਹੜਾ ਮਰਜ਼ੀ ਆਣ ਕੇ ਸਾਨੂੰ ਇੱਥੇ ਸਾਡਾ ਨੁਕਸਾਨ ਕਰ ਜੇ, ਕਿਉਂਕਿ ਇਸ ਕਲੋਨੀ ਵਿੱਚ ਅੱਗੇ ਵੀ ਬਹੁਤ ਚੋਰੀਆਂ ਹੋ ਚੁੱਕੀਆਂ ਨੇ ਤੇ ਸਾਡੇ ਕੋਲ ਵਿਦ ਪ੍ਰੂਫ ਆ, ਅਖਬਾਰਾਂ ਦੀਆਂ ਕਟਿੰਗਾਂ ਨੇ, ਆ ਚੋਰੀਆਂ ਦੀਆਂ ਸਾਡੇ ਕੋਲ ਫੋਟੋਆਂ ਨੇ, ਸਾਰਾ ਕੁਝ। ਅਸੀਂ ਪ੍ਰਸ਼ਾਸਨ ਨੂੰ ਪੁਰਜ਼ੋਰ ਮੰਗ ਕਰਦੇ ਹਾਂ ਵੀ ਸਾਡੀ ਮਦਦ ਕਰੋ ਔਰ ਸਾਨੂੰ ਇਨਸਾਫ ਦਿਓ, ਨਹੀਂ ਤੇ ਸਾਨੂੰ ਮਜਬੂਰਨ ਤੌਰ ਤੇ ਕੋਈ ਕੜੇ ਕਦਮ ਚੁੱਕ ਕੇ ਸਾਨੂੰ ਧਰਨੇ ਲਾਉਣੇ ਪੈਣਗੇ ਤੇ ਅਸੀਂ ਪ੍ਰਸ਼ਾਸਨ ਦੇ ਖਿਲਾਫ ਤਗੜੇ ਹੋ ਕੇ ਫਿਰ ਡਟ ਕੇ ਮੁਕਾਬਲਾ ਲੜਾਂਗੇ ਆਪਣੀ ਸੁਰੱਖਿਆ ਲਈ। ਅਸੀਂ ਸਿਰਫ ਆਪਣੇ ਬੱਚਿਆਂ, ਆਪਣੇ ਪਰਿਵਾਰਾਂ, ਆਪਣੀ ਫੈਮਲੀਆਂ ਦੀ ਸੁਰੱਖਿਆ ਲਈ ਸਾਰਾ ਕੰਮ ਕਰ ਰਹੇ ਹਾਂ ਜੀ। ਤੇ ਸਾਨੂੰ ਬੇਨਤੀ ਆ ਪ੍ਰਸ਼ਾਸਨ ਤੋਂ, ਆਸ ਵੀ ਆ ਵੀ ਪ੍ਰਸ਼ਾਸਨ ਸਾਡੀ ਇਹ ਬੇਨਤੀ ਸੁਣੇਗਾ।